ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ 'ਤੇ ਆਉਣ 'ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲੋ ਕਈਆਂ ਭੈਣਾਂ ਨੇ ਮੈਨੂੰ ਪੁੱਛਿਆ ਫੋਨ 'ਤੇ ਬਈ ਤੁਹਾਡੀ ਨਣਦ ਕਿੱਧਰ ਚਲੀ ਗਈ? ਮੈਂ ਕਿਹਾ ਇਹ ਤਾਂ ਫਰਾਰ ਹੋ ਗਈ ਸੀ, ਆ ਗਈ ਹੈਂ, ਅਤੇ ਇਹ ਮਿਲਣ ਗਈ ਸੀ ਅਤੇ ਮੈਂ ਕਿਹਾ ਛੇਤੀ ਤੁਹਾਨੂੰ ਉਹਦੇ ਦਰਸ਼ਨ ਕਰਾਉਂਗੀ। ਲੈ ਭਾਈ ਹੁਣ ਕਰ ਲਓ ਇਹਦੇ ਦਰਸ਼ਨ ਮੇਰੀ ਨਣਦ ਦੇ, ਦੇਵੀਆਂ ਵਰਗੀ ਮੇਰੀ ਨਣਦ ਆ। ਫਿਰ ਮੈਂ ਕਦੇ ਕਦੇ ਅਸੀਂ ਲੜ ਵੀ ਪੈਂਦੇ ਹਾਂ, ਚੱਲ ਕੋਈ ਨਾ, ਸਾਡੇ ਵਰਗੀ ਲੜਾਈ ਸਭ ਦੀ ਹੋਵੇ ਅਤੇ ਫਿਰ ਵਧੀਆ ਮੇਲ ਮਿਲਾਪ ਹੋ ਜਾਂਦਾ ਹੈ ਨਾ। ਅਤੇ ਮਾਵਾਂ ਧੀਆਂ ਵੀ ਰੁੱਸ ਜਾਂਦੀਆਂ ਨੇ ਅਤੇ ਫਿਰ ਅਸੀਂ ਤਾਂ ਫਿਰ ਵੀ ਨਣਦ ਭਰਜਾਈ ਹਾਂ, ਹੈਂ। ਅਤੇ ਪਰਮਾਤਮਾ ਇਸ ਤਰ੍ਹਾਂ ਸ- ਮੈਂ ਤਾਂ ਕਹਿੰਦੀ ਹਾਂ ਜਿਵੇਂ ਸਾਡਾ ਪ੍ਰੇਮ ਆ ਸਭ ਦਾ ਬਣਿਆ ਰਹੇ। ਅਤੇ ਲਓ ਫਿਰ ਹੁਣ ਜਿਹੜਾ ਮੈਂ ਨਾ ਨੁਕਤਾ ਪਾਉਂਗੀ ਉਹ ਹਮੇਸ਼ਾ ਲਈ ਪੈਰਾਲਾਈਜ਼ ਖਤਮ ਕਰੋ, ਹੈ ਨਾ, ਇਹ ਨੁਕਤਾ ਹੋਊਗਾ ਮੇਰਾ। ਅਤੇ ਲਓ ਜਿਹੜਾ ਗੀਤ ਹੈ, ਮੈਂ ਬਹੁਤ ਹੀ ਪਿਆਰਾ ਜਿਹਾ ਗੀਤ ਤੁਹਾਨੂੰ ਸੁਣਾਉਣ ਲੱਗੀ ਹਾਂ, ਲੰਬੀ ਹੇਕ ਦਾ, ਅਤੇ ਸਾਡੇ ਮਾਲਵੇ ਦਾ ਗੀਤ ਹੈ, ਸ਼ਾਇਦ ਤੁਸੀਂ ਪਹਿਲਾਂ ਸੁਣਿਆ ਹੋਵੇ। ਅਤੇ ਇਹਦੇ ਵਿੱਚ ਇੱਕ ਮੁਟਿਆਰ ਨਿਆਣੀ, ਪਹਿਲਾਂ ਵੀ ਸਭ ਛੋਟੀਆਂ ਕੁੜੀਆਂ ਨੂੰ ਵਿਆਹ ਦਿੰਦੇ ਸੀ ਅਤੇ ਫਿਰ ਉਹ ਸੱਸ ਸਹੁਰੇ ਦੀ ਆਗਿਆ 'ਚ ਹੀ ਰਹਿੰਦੀਆਂ ਸੀ ਅਤੇ ਉੱਥੇ ਉਹਨਾਂ ਦੇ ਪਿੰਡ ਕੋਈ ਬਾਜ਼ੀਗਰ ਪਾਉਣ ਬਾਜ਼ੀਗਰ ਪਾਉਣਾ ਬਾਜੀ ਪਾਉਣ ਆ ਗਏ ਅਤੇ ਫਿਰ ਉਹ ਕਹਿੰਦੀ ਹੈ ਵੀ ਮੈਂ ਬਾਜੀ ਦੇਖਣ ਜਾਣਾ, ਘਰ ਵਾਲੇ ਨੂੰ ਕਹਿੰਦੇ, ਉਹ ਕਹਿੰਦਾ ਮੇਰੀ ਮਾਂ ਨੂੰ ਪੁੱਛ ਲੈ। ਉਹ ਦੇਖੋ ਹੁਣ ਕਿਹਦੇ ਕਿਹਦੇ ਹਾੜੇ ਕੱਢਦੀ ਹੈ ਅਤੇ ਕੌਣ ਉਹਨੂੰ ਬਾਜੀ ਦਿਖਾ ਕੇ ਲਿਆਉਂਦਾ ਕਿ ਉਹ ਘਰੇ ਹੀ ਰਹਿ ਜਾਂਦੀ ਹੈ ਵਿਚਾਰੀ, ਹੈਂ, ਉਹਦੀ ਮਿਹਨਤ ਨਹੀਂ ਪੱਲੇ ਪੈਂਦੀ ਕਿ ਪੈ ਜਾਂਦੀ ਹੈ। ਇਹ ਤੁਸੀਂ ਹੁਣ ਇਸ ਗੀਤ 'ਚ ਸੁਣਿਓ ਅਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਅਤੇ ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ, ਕਿਉਂਕਿ ਤੁਸੀਂ ਬਾਹਲਾ ਲੰਬੀ ਹੇਕ ਵਾਲੇ ਦਾ ਹੀ ਪਸੰਦ ਕਰਦੇ ਆ ਮੇਰੇ ਜਿਹੜੇ ਆਡੀਅੰਸ ਨੇ, ਅਤੇ ਮੈਂ ਇਸ ਕਰਕੇ ਲੰਬੇ ਗੀਤ ਬਾਹਲੇ ਪਾਉਣੇ ਆ, ਦੂਜੇ ਵੀ ਸੁਣਾ ਦਿਆ ਕਰੂੰ। ਲਓ ਮਾਣੋ ਇਸ ਗੀਤ ਦਾ ਆਨੰਦ। ਮੈਂ ਬਾਜੀ ਦੇਖਣ ਜਾਣਾ ਵੇ ਰਾਂਝਣਾ, ਬਾਜੀਗਰ ਬਾਜੀ ਪਾਉਂਦਾ, ਮੈਨੂੰ ਬਾਜੀ ਦਿਖਾ ਲਿਆ ਸ਼ੌਂਕੀ ਰਾਂਝਣਾ ਵੇ। ਮੈਨੂੰ ਸੰਗ ਜੀ ਲੱਗਦੀ ਨੀ ਗੋਰੀਏ, ਭੈਣ ਮੇਰੀ ਨੂੰ ਲੈ ਜਾ ਸੁੰਦਰ ਸੋਹਣੀਏ। ਮੈਂ ਬਾਜੀ ਦੇਖਣ ਜਾਣਾ ਨੀ, ਨੀ ਨਣਦੇ ਬਾਜੀਗਰ ਬਾਜੀ ਪਾਉਂਦਾ, ਮੈਨੂੰ ਬਾਜੀ ਦਿਖਾ ਲਿਆ ਨੀ, ਨੀ ਸਹੁਰੇ ਦੀਏ ਜਾਈਏ। ਮੈਂ ਤਾਣਾ ਤਣਦੀ ਨੀ, ਨੀ ਬਾਬੋ ਮਾਂ ਮੇਰੀ ਨੂੰ ਲੈ ਜਾ, ਮੇਰੇ ਵੀਰੇ ਦੀਏ ਨਾਰੇ ਸੋਹਣੀਏ। ਮੈਂ ਬਾਜੀ ਦੇਖਣ ਜਾਣਾ ਨੀ, ਨੀ ਸੱਸੀਏ ਬਾਜੀਗਰ ਬਾਜੀ ਪਾਉਂਦਾ, ਮੇਰੇ ਸਿਰ ਦੇ ਸਾਈਂ ਦੀ ਮਾਤਾ ਰਾਣੀ ਏ। ਤੂੰ ਕੱਲੀ ਨਾ ਜਾਈਂ ਨੀ, ਨੀ ਨੂੰਹੇ ਨਾਲ ਕਬੀਲੇ ਜਾਣਾ, ਮੇਰੇ ਬੇਟੇ ਦੀ ਏ ਨਾਜੋ ਸਿਆਣੀ ਏ। ਮੈਂ ਕੱਲੀ ਓ ਰਹਿ ਗਈ ਨੀ, ਨੀ ਸੱਸੀਏ ਤੁਰ ਗਿਆ ਸਾਰਾ ਕਬੀਲਾ, ਮੇਰੇ ਸਿਰ ਦੇ ਸਾਈਂ ਦੀ ਮਾਤਾ ਰਾਣੀ ਏ। ਚੱਲ ਦੋਵੇਂ ਹੀ ਚੱਲੀਏ ਨੀ, ਨੀ ਨੂੰਹੇ ਰਲੀਏ ਨਾਲ ਕਬੀਲੇ, ਮੇਰੇ ਬੇਟੇ ਦੀ ਏ ਨਾਰੇ ਨਿਆਣੀ ਏ।
ਮੈਂ ਬਾਜੀ ਦੇਖੀ ਨੀ ਨੀ ਸਈਓ, ਬਾਜੀਗਰ ਬਾਜੀ ਪਾਉਂਦਾ, ਮੈਂ ਬਾਜੀ ਦੇਖੀ ਨੀ ਨੀ ਸਈਓ, ਬਾਜੀਗਰ ਖੇਡ ਵਿਖਾਉਂਦਾ, ਉਹਦੇ ਬੜੇ ਕਮਾਲ ਕੁੜੇ ਨੀ, ਪੁੱਠੀਆਂ ਛਾਲਾਂ ਲਾਉਂਦਾ ਸੀ ਅੜੀਓ। ਲਓ ਜੀ, ਗੀਤ ਹੋਇਆ ਪੂਰਾ। ਤੁਸੀਂ ਵੀ ਬਾਜੀਗਰ, ਮੈਂ ਤਾਂ ਦੇਖਿਆ ਉਹ ਬਾਜੀ ਪਾਉਂਦੇ। ਪਹਿਲਾਂ ਬਾਜੀਗਰ ਹੁੰਦੇ ਹੁੰਦੇ ਸੀ, ਬਹੁਤ ਇਕੱਠੇ ਹੁੰਦੇ ਲੋਕ, ਇਹਨਾਂ ਨੂੰ ਇੰਨੇ ਸੋਨੇ ਦੇ ਗਹਿਣੇ ਪਾਉਂਦੇ ਅਤੇ ਸਾਰੇ ਪਿੰਡ ਦੇਖਣ ਜਾਂਦਾ ਬਾਜੀ। ਸਾਡੇ ਪਿੰਡ ਵੀ ਬਾਜੀ ਹੰਢਾਈ ਪਈ ਸੀ, ਉਦੋਂ ਮੈਂ ਛੋਟੀ ਸੀ, ਮੈਂ ਵੀ ਦੇਖ ਕੇ ਆਈ ਸੀ। ਸੱਚੀ ਕਮਾਲ ਦੀਆਂ ਉਹ ਛਾਲਾਂ ਲਾਉਂਦੇ ਹੈਂ। ਅਤੇ ਲਓ ਹੁਣ ਅੱਛਾ ਆ ਜਾਓ ਨੁਕਤੇ ਵੱਲ। ਜ਼ਰੂਰ ਤੁਸੀਂ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ, ਹੈ ਨਾ। ਅਤੇ ਲਓ ਹੁਣ ਨੁਕਤਾ ਮੈਂ ਜਿਹੜਾ ਦੱਸਿਆ ਤੁਹਾਨੂੰ, ਹਮੇਸ਼ਾ ਲਈ ਪੈਰਾਲਾਈਜ਼ ਖਤਮ ਕਰੋ। ਕਹਿੰਦੇ ਜੇ ਘਰ ਵਿੱਚ ਕਿਸੇ ਨੂੰ ਕੋਈ ਰੋਗ ਹੈ ਜਾਂ ਪੈਰਾਲਾਈਜ਼ ਹੋ ਗਿਆ, ਹੱਥ ਪੈਰ ਨਹੀਂ ਚੱਲਦੇ, ਅੱਧਾ ਸਰੀਰ ਵੀ ਕੰਮ ਨਹੀਂ ਕਰਦਾ ਕਈਆਂ ਦਾ, ਬਹੁਤ ਸਾਲਾਂ ਤੋਂ ਮੰਜੇ 'ਤੇ ਪਿਆ, ਕੋਈ ਰੋਗ ਹੋਇਆ ਕਿਸੇ ਨੂੰ, ਤਾਂ ਕਰੋ ਇਹ ਉਪਾਅ। ਪਤਾ ਕੀ ਹੈ, ਮਹਾਂਪੁਰਸ਼ਾਂ ਨੇ ਦੱਸਿਆ ਤੁਹਾਨੂੰ, ਪੰਡਤਾਂ ਕੋਲ ਜਾਂਦੇ ਹਾਂ, ਜੋਤਸ਼ੀਆਂ ਕੋਲ ਵੀ ਜਾਂਦੇ ਹਾਂ, ਅਤੇ ਫਿਰ ਉਹ ਵੀ ਇਹੋ ਜਿਹੇ ਉਪਾਅ ਦੱਸਦੇ ਨੇ, ਤੁਹਾਨੂੰ ਜੋਤਸ਼ੀ ਕੋਲ ਜਾਣ ਦੀ ਲੋੜ ਨਹੀਂ। ਬਿਲਕੁਲ ਇਹ ਕਰਕੇ ਦੇਖੋ, ਜੇ ਕਿਸੇ ਦੇ ਘਰ 'ਚ ਕੋਈ ਢਿੱਲਾ ਮੱਠਾ ਹੈਗਾ ਜਾਂ ਪੈਰਾਲਾਈਜ਼ ਹੋਇਆ ਪਿਆ। ਪਤਾ ਕੀ ਹੈ, ਤੁਸੀਂ ਇੱਕ ਗੜਬੀ ਜਲ ਪਾਣੀ ਦੀ ਭਰ ਕੇ, ਹੈ ਨਾ, ਉਹਦੇ ਵਿੱਚ ਲਾਲ ਚੰਦਨ ਪਾ ਦਿਓ। ਲਾਲ ਚੰਦਨ ਪਤਾ ਉਹ ਆਪਣਾ ਤੁਹਾਨੂੰ ਪੰਸਾਰੀਆਂ ਤੋਂ ਮਿਲ ਜੂਗਾ, ਚਾਹੇ ਤਾਂ ਪਾਊਡਰ ਬਣਿਆ ਬਣਾਇਆ ਲਿਆਇਓ ਅਤੇ ਚਾਹੇ ਭਾਈ ਘਰੇ ਲਿਆ ਕੇ ਆਪ ਉਹਨੂੰ ਕੁੱਟ ਕੇ ਉਹਦਾ ਪਾਊਡਰ ਬਣਾ ਲਿਓ, ਹੈ ਨਾ। ਤਾਂ ਉਹ ਲਾਲ ਚੰਦਨ ਉਹ 'ਚ ਚੁਟਕੀ ਦੋ ਚੁਟਕੀਆਂ ਪਾਤੀਆਂ ਆਪਾਂ ਗੜਬੀ ਪਾਣੀ ਦੇ ਵਿੱਚ, ਅਤੇ ਜਿਹੜੀ ਗੜਬੀ ਲੈ ਕੇ ਜਾਣੀ ਹੈ ਪਾਣੀ ਦੀ ਭਰ ਕੇ, ਉਹ ਤੁਸੀਂ ਤਾਂਬੇ ਦੀ ਉਹ ਲੈ ਕੇ ਜਾਣੀ, ਸਮਝ ਗਏ? ਤਾਂ ਲਾਲ ਚੰਦਨ ਪਾ ਲਓ ਅਤੇ ਮੰਦਰ 'ਚ ਇੱਕ ਨਾਲ ਬਾਟੀ ਜਾਂ ਕਟੋਰੀ, ਕਟੋਰੀ ਛੋਟੀ ਹੋਵੇ ਜਾਂ ਜਿੰਨਾ ਤੁਸੀਂ ਉਹ ਪਾਣੀ ਆ ਉਹਦੇ 'ਚ ਪਾਣੀ ਉਹ ਬਾਟੀ ਜਾਂ ਕਟੋਰੀ 'ਚ ਆ ਜੇ, ਹੈ ਨਾ, ਉਹ ਤੁਸੀਂ ਲੈ ਗਏ ਸ਼ਿਵ ਮੰਦਰ 'ਚ, ਫਿਰ ਤੁਸੀਂ ਉਹ ਕਟੋਰੀ 'ਚ ਪਾ ਲੈਣਾ ਉੱਥੇ ਜਾ ਕੇ ਉਹ ਜਲ, ਤਾਂ ਉਹ ਸ਼ਿਵਲਿੰਗ 'ਤੇ ਫਿਰ ਉਹ ਜਲ ਚੜ੍ਹਾਉਣਾ। ਪਤਾ ਕੀ ਆਪਾਂ ਜਲ ਚੜ੍ਹਾਉਂਦੇ ਹਾਂ, ਹੁਣ ਤੁਸੀਂ ਮੈਂ ਪੁੱਠੀ 'ਚ ਬੈਠੀ ਹਾਂ, ਆਪਾਂ ਐਂ ਕਰਕੇ ਗੜਬੀ ਤਾਂ ਧਾਰ ਪਰਲੇ ਪਾਸੇ ਜਾਂਦੀ ਹੈ ਨਾ ਪਾਣੀ ਦੀ ਜਦ ਚੜ੍ਹਾਉਂਦੇ ਹਾਂ, ਫਿਰ ਜਦੋਂ ਤੁਸੀਂ ਕਟੋਰੀ ਲੈ ਲਓਗੇ, ਉਹ 'ਚ ਜਲ ਪਾ ਲਓਗੇ ਉਹ, ਤਾਂ ਤਾਂ ਇਸ ਤਰ੍ਹਾਂ ਕਰਕੇ ਆਪਦੇ ਬੰਨੀ ਕਟੋਰੀ ਕਰਕੇ ਧਾਰ ਇੱਧਰਲੇ ਪਾਸੇ ਆਪਣੇ ਮੂਹਰੇ ਪਾਸੇ ਸ਼ਿਵਲਿੰਗ 'ਤੇ ਡਿੱਗੂਗੀ, ਹੈ ਨਾ।
ਅਤੇ ਇਸ ਤਰ੍ਹਾਂ ਉਹ ਜਲ ਚੜ੍ਹਾਉਣਾ ਹੈਗਾ ਤੁਸੀਂ। ਅਤੇ ਉਹ ਪਾ ਕੇ ਸ਼ਿਵਲਿੰਗ 'ਤੇ ਜਦੋਂ ਜਲ ਚੜ੍ਹਾਉਂਗੇ ਤਾਂ ਬਿਮਲੇਸ਼ਵਰ ਦਾ ਨਾਮ ਲੈ ਕੇ, ਹੁਣ ਆਪਾਂ ਓਮ ਨਮः ਸ਼ਿਵਾਏ ਕਹਿ ਦਿੰਦੇ ਹਾਂ ਨਾ, ਜਾਂ ਕੁਛ ਵੀ ਕਹਿੰਦੇ ਹੋ ਤਾਂ, ਪਰ ਤੁਸੀਂ ਹੇ ਬਿਮਲੇਸ਼ਵਰ ਉਹਦਾ ਨਾਮ ਲੈ ਕੇ ਚੜ੍ਹਾਓ ਵੀ ਉਹ ਸਾਡਾ ਜਿਹੜਾ ਬੰਦਾ ਨਾ, ਉਹ ਜਿਹੜਾ ਮਰੀਜ਼ ਹੈ, ਉਹ ਰਾਜੀ ਖੁਸ਼ੀ ਹੋ ਜਾਵੇ। ਬੇਨਤੀ ਕਰਨੀ ਜਦੋਂ ਜਲ ਚੜ੍ਹਾਉਂਦੇ ਹੇ ਬਿਮਲੇਸ਼ਵਰ, ਅਤੇ ਬਿਮਲੇਸ਼ਵਰ ਜ਼ਰੂਰ ਕਹਿੰਦੇ ਹਾਂ, ਯਾਦ ਰੱਖ ਲਓ ਤੁਸੀਂ ਬਿਮਲੇਸ਼ਵਰ। ਕੀ ਕਹਿਣਾ? ਬਿਮਲੇਸ਼ਵਰ। ਹੇ ਬਿਮਲੇਸ਼ਵਰ ਦਾ ਨਾਮ ਲੈ ਕੇ ਉਹ ਜਲ ਚੜ੍ਹਾਓ, ਪਾਣੀ ਦੀ ਧਾਰ ਤੁਹਾਡੇ ਵੱਲ ਆਪਣੇ ਵੱਲ ਹੀ ਡਿੱਗੇ ਅਤੇ ਹੱਥ ਪੈਰ ਚੱਲਣ ਲੱਗ ਜਾਣ। ਸੋਮਵਾਰ ਨੂੰ ਚਲੇ ਜਾਓ, ਹੋਰ ਦੋ ਤਿੰਨ ਦਿਨ ਚੜ੍ਹਾ ਦਿਓ, ਹੈ ਨਾ। ਅਤੇ ਇਹ ਮਹਾਂਪੁਰਸ਼ਾਂ ਨੇ ਦੱਸਿਆ, ਉਮੀਦ ਹੈ ਬਿਲਕੁਲ ਤੰਦਰੁਸਤ ਬੰਦਾ ਹੋ ਜਾਊਗਾ। ਅਤੇ ਭੋਲਾ ਸ਼ੰਕਰ ਕੀ ਨਹੀਂ ਕਰ ਸਕਦਾ, ਹੈ ਨਾ। ਅਤੇ ਲਓ ਤੁਸੀਂ ਹੁਣ ਇਹ ਆਪਣਾ ਨੁਕਤਾ ਲਿਖ ਲਿਓ ਅਤੇ ਮੈਨੂੰ ਦਿਓ ਹੁਣ ਛੁੱਟੀ, ਅਤੇ ਫਿਰ ਕੱਲ੍ਹ ਨੂੰ ਆਪਾਂ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫਿਰ ਮਿਲਾਂਗੇ।